ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬਿਜਲੀ ਦੇ ਬਿੱਲਾਂ ਬਾਰੇ। ਜਦੋਂ ਵੀ ਅਸੀਂ ਬਿਜਲੀ ਕਿਸੇ ਦੇ ਠੀਕ ਕਰਨ ਜਾਂਦੇ ਹਾਂ ਜਾਂ ਕਿਤੋਂ ਲੰਘਦੇ ਟੱਪਦੇ, ਤਾਂ ਹਰ ਇੱਕ ਦਾ ਇਹੀ ਸਵਾਲ ਹੁੰਦਾ, ਯਾਰ ਬਿਜਲੀ ਦਾ ਬਿੱਲ ਬਹੁਤ ਆਉਂਦਾ, ਕੋਈ ਹੱਲ ਕਰੋ। ਕਿਉਂਕਿ ਅਕਸਰ ਹੀ ਲੋਕਾਂ ਨੂੰ ਇਹ ਹੁੰਦਾ ਵੀ ਬਿਜਲੀ ਵਾਲੇ ਬੰਦੇ ਨੂੰ ਕੁਛ ਨਾ ਕੁਛ ਇਹ ਚੀਜ਼ ਬਾਰੇ ਪਤਾ ਹੋਊਗਾ ਵੀ ਸਾਡੇ ਕੋਲ ਬਿਜਲੀ ਦਾ ਹੱਲ ਕਰਦੇ ਵੀ ਸਾਨੂੰ ਬਿੱਲ ਘੱਟ ਆਵੇ। ਅਤੇ ਅੱਜ ਇਹ ਵੀਡੀਓ ਸਿਰਫ ਆਪਾਂ ਨੂੰ ਬਿਜਲੀ ਦਾ ਬਿੱਲ ਵੱਧ ਕਿਉਂ ਆਉਂਦਾ ਅਤੇ ਇਹਦੇ ਕੀ ਕੀ ਕਾਰਨ ਹੁੰਦੇ ਆ। ਇਹ ਵੀਡੀਓ ਜਿਹੜੀ ਹੈਗੀ ਹੈ ਤੁਹਾਡੀ, ਤੁਸੀਂ ਇਹ ਵੀਡੀਓ ਪੂਰੀ ਸੁਣਿਓ। ਇਹ ਵੀਡੀਓ ਦੇ ਵਿੱਚ ਤੁਹਾਡਾ ਬਿੱਲ ਵੱਧ ਆਉਣ ਦਾ ਪੂਰੇ ਜਿਹੜੇ ਕਾਰਨ ਹੈ, ਉਹਨਾਂ ਦਾ ਵੀ ਕੀ ਕਾਰਨ ਹੈ ਅਤੇ ਇਹਨਾਂ ਦਾ ਹੱਲ ਕੀ ਹੈ, ਇਹ ਸਾਰਾ ਤੁਹਾਨੂੰ ਦੱਸਿਆ ਜਾਊਗਾ। ਆਓ ਤੁਹਾਨੂੰ ਆਪਾਂ ਸਟੈਪ ਬਾਏ ਸਟੈਪ ਬਿਜਲੀ ਦੇ ਬਿੱਲ ਵੱਧ ਆਉਣ ਦਾ ਕਾਰਨ ਦੱਸਦੇ ਹਾਂ ਵੀ ਕੀ ਕਾਰਨ ਹੁੰਦਾ, ਕਿਉਂ ਵੱਧ ਆਉਂਦਾ। ਇਹ ਤਕਰੀਬਨ ਕੁਛ ਕੁ ਗਲਤੀਆਂ ਹੁੰਦੀਆਂ ਜਿਨ੍ਹਾਂ ਦੇ ਕਾਰਨ ਆਪਾਂ ਨੂੰ ਬਿੱਲ ਵੱਧ ਆਉਂਦਾ, ਕਿਉਂਕਿ ਆਪਾਂ ਨੂੰ ਪਤਾ ਹੀ ਹੁੰਦਾ ਵੀ ਬਿਜਲੀ ਆਪਾਂ ਉਨੀ ਨਹੀਂ ਵਰਤ ਰਹੇ ਤਾਂ ਫਿਰ ਵੀ ਬਿੱਲ ਆਪਾਂ ਨੂੰ ਇੰਨਾ ਆ ਰਿਹਾ, ਉਹਦਾ ਆਉਣ ਦਾ ਕਾਰਨ ਉਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਪਹਿਲੋਂ ਪਹਿਲ ਆਪਾਂ ਚੈੱਕ ਕੀ ਕਰਨਾ ਵੀ ਆਪਾਂ ਨੂੰ ਬਿਜਲੀ ਲਈ। ਆਹ ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਟੈਸਟ ਪੈਨ ਹੈ, ਇਹ ਆਹ ਜਗ ਰਿਹਾ ਲਾਈਨ ਤੇ ਜਗ ਰਿਹਾ ਨਹੀਂ, ਸੁੱਚ ਛੱਡੀਏ ਜਗੀ ਜਾਂਦਾ, ਬੰਦ ਕਰਤੀ ਆਪਣਾ ਬੰਦ ਹੋ ਗਿਆ। ਆਹ ਫੇਰ ਛੱਡ ਰਹੇ ਹਾਂ, ਜਗ ਰਿਹਾ ਤੇ ਆਹ ਬੰਦ ਹੋ ਗਿਆ। ਹੁਣ ਦੂਜੀ ਸਾਈਡ ਲਾਈ, ਹਾਂਜੀ, ਆਹ ਦੇਖੋ ਇੱਧਰ ਅਰਥ ਹੈ ਤੇ ਇੱਧਰ ਕਰੰਟ ਹੈ। ਜਿਹੜਾ ਤੁਹਾਡਾ ਕਰੰਟ ਹੈ ਜਾਂ ਆਪਾਂ ਫੇਸ ਕਹਿ ਦਿੰਦੇ ਹਾਂ ਕਈ ਵੀਰ, ਤੇ ਇਹ ਹਮੇਸ਼ਾ ਸੁੱਚ ਵਾਲੀ ਸਾਈਡ ਹੋਣਾ ਚਾਹੀਦਾ ਵੀ ਯਾਨੀ ਕਿ ਸੁੱਚ 'ਤੇ ਹੋਣਾ ਚਾਹੀਦਾ। ਇੱਧਰੋਂ ਭਾਵੇਂ ਕਿਸੇ ਪਾਸੇ ਹੋ ਜਾਏ ਕੋਈ ਚੱਕਰ ਨਹੀਂ, ਉਹ ਵੈਸੇ ਸਹੀ ਜਿਹੜਾ ਹੁੰਦਾ ਕਰੰਟ ਉਹ ਪਲੱਗ ਦੇ ਆਪਾਂ ਨੂੰ ਸਾਹਮਣੇ ਖੜ੍ਹ ਕੇ ਸੱਜੇ ਹੱਥ ਕਰੰਟ ਆਉਣਾ ਚਾਹੀਦਾ ਹੁੰਦਾ, ਕਿਉਂਕਿ ਜਿਹੜੇ ਵੀ ਜਿੰਨੇ ਵੀ ਆਪਣੇ ਪਲੱਗ ਹੁੰਦੇ ਆ ਤਿੰਨ ਪਿੰਨਾਂ ਵਾਲੇ, ਆਹ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੈਸੇ ਇੱਕ ਇੱਥੇ ਐਨ ਲਿਖਿਆ ਹੁੰਦਾ ਨਿਊਟਰਲ ਅਤੇ ਇੱਧਰ ਲਾਈਨ ਲਿਖਿਆ ਹੁੰਦਾ। ਇਹ ਐਲ ਹਮੇਸ਼ਾ ਆਪਣੇ ਰਾਈਟ ਸਾਈਡ ਯਾਨੀ ਕਿ ਸੱਜੇ ਹੱਥ ਆਉਂਦੀ ਹੈ ਅਤੇ ਕਰੰਟ ਇੱਧਰ ਆਉਣਾ ਚਾਹੀਦਾ ਹੁੰਦਾ। ਅਤੇ ਬਾਕੀ ਜੇ ਇਹ ਵੀ ਕੋਈ ਖਾਸ ਗੱਲ ਨਹੀਂ, ਨੰਬਰ ਇੱਕ ਆ, ਕੋਈ ਵੀ ਕਰੰਟ ਆਪਣਾ ਉਹ ਸੁੱਚ ਦੇ ਵਿੱਚ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਟੈਸਟ ਮੈਂ ਫੇਰ ਲਾ ਕੇ ਦਿਖਾਉਣੇ ਆਹ ਦੇਖ ਸਕਦੇ ਹੋ ਜਗ ਰਿਹਾ। ਇਹਦਾ ਕਾਰਨ ਇਹਦੇ ਨਾਲ ਜਿਹੜਾ ਵੀ ਆਪਾਂ ਘਰੇ ਪੱਖਾ ਵਰਤ ਰਹੇ ਹਾਂ ਅਤੇ ਜਾਂ ਕੋਈ ਆਪਣੇ ਐਲ ਸੀ ਡੀ ਚੱਲ ਰਹੀ ਹੈ ਜਾਂ ਜਿੰਨੀਆਂ ਵੀ ਆਪਣੇ ਬਿਜਲੀ ਵਾਲੀਆਂ ਚੀਜ਼ਾਂ ਚੱਲ ਰਹੀਆਂ, ਅਤੇ ਇਹਦੇ ਨਾਲ ਵੀ ਜਦੋਂ ਆਪਾਂ ਸੁੱਚ ਆਪਣੀ ਜੇ ਕਰੰਟ 'ਤੇ ਹੈ ਤਾਂ ਆਪਣੀ ਪੱਖੇ ਦੇ ਵਿੱਚੋਂ ਵੀ ਜਦੋਂ ਸੁੱਚ ਬੰਦ ਕਰਤੀ ਕਰੰਟ ਖਤਮ ਹੋ ਜੂ, ਐਲ ਸੀ ਡੀ 'ਚੋਂ ਵੀ ਸਭ ਕੁਛ, ਯਾਨੀ ਕਿ ਜਦੋਂ ਸੁੱਚ 'ਤੇ ਆਪਾਂ ਕਰੰਟ ਹੋਇਆ ਅਤੇ ਸੁੱਚ ਬੰਦ ਕਰਾਂਗੇ ਤਾਂ ਸਾਰੇ ਕਿਤੋਂ ਕਰੰਟ ਖਤਮ ਹੋ ਜੂ। ਅਰਥ ਕੁਛ ਨਹੀਂ ਕਰਦਾ, ਅਰਥ ਨਾਲ ਆਪਾਂ ਨੂੰ ਕਦੇ ਵਾਸਤੇ ਵੀ ਅਰਥ ਦਾ ਕੋਈ ਨੁਕਸਾਨ ਨਹੀਂ, ਨੁਕਸਾਨ ਹੁੰਦਾ ਜਿਹੜਾ ਉਹ ਕਰੰਟ ਵਾਲੇ ਨਾਲ ਹੁੰਦਾ। ਅਤੇ ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਇਹ ਟੈਸਟ ਪੈਨ ਆਪਾਂ ਹਰ ਇੱਕ ਘਰੇ ਤਕਰੀਬਨ ਹੁੰਦਾ ਹੀ ਹੈ, ਅਤੇ ਇਹਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ।
ਹੁਣ ਇਹਦਾ ਕਈ ਘਰਾਂ ਦੇ ਤਕਰੀਬਨ ਆਮ ਪਤਾ ਹੀ ਲੱਗ ਜੂਗਾ, ਟੈਸਟ ਪੈਣ ਦੀ ਵੀ ਨਹੀਂ ਲੋੜ। ਕਈ ਵਾਰੀ ਰਾਤ ਨੂੰ ਪਤਾ ਕੀ ਹੁੰਦਾ, ਆਪਾਂ ਬਲਬ ਦੀ ਸੁੱਚ ਬੰਦ ਕਰ ਦਿੰਦੇ ਹਾਂ। ਅੱਜ ਕੱਲ੍ਹ ਐਲ ਈ ਡੀ ਬਲਬ ਹੈ ਅਤੇ ਸੁੱਚ ਬੰਦ ਕਰੇ ਤੋਂ ਰਾਤ ਨੂੰ ਇਹ ਥੋੜ੍ਹੇ ਥੋੜ੍ਹੇ ਜਗਦੇ ਰਹਿੰਦੇ ਆ। ਤਕਰੀਬਨ ਹੀ ਹੁੰਦਾ ਸੀ ਹਰ ਇੱਕ ਘਰੇ ਜਿੱਦਾਂ ਜਾਂਦੇ ਹਾਂ, ਚੈੱਕ ਕਰਦੇ ਹਾਂ ਵੀ ਜਿਨ੍ਹਾਂ ਦੇ ਅਰਥ ਕਰੰਟ ਉਲਟ ਆ, ਵੀ ਜਾਣੀ ਕਿ ਸਹੀ ਨਹੀਂ ਕੰਮ ਕਰ ਰਹੇ ਆ, ਉਹਨਾਂ ਦੇ ਵਿੱਚ ਜਿਹੜੇ ਸੁੱਚ ਤੋਂ ਕਰੰਟ ਬੰਦ ਨਹੀਂ ਕਰ ਰਹੇ, ਉਹਨਾਂ ਦੇ ਬਲਬ ਹਮੇਸ਼ਾ ਘਰਾਂ ਦੇ ਵਿੱਚ ਰਾਤ ਨੂੰ ਸੁੱਚ ਬੰਦ ਕਰੀ ਤੋਂ ਵੀ ਜਗੀ ਜਾਂਦੇ ਰਹਿੰਦੇ ਆ। ਉਹ ਇਹੀ ਕਾਰਨ ਹੈ ਵੀ ਤੁਹਾਡਾ ਜਿਹੜਾ ਕਰੰਟ ਹੈ ਉਹ ਸੁੱਚ ਵਿੱਚ ਦੀ ਹੋ ਕੇ ਨਹੀਂ ਆ ਰਿਹਾ, ਉਹ ਡਾਇਰੈਕਟ ਆ ਰਿਹਾ, ਕਿਉਂਕਿ ਸੁੱਚ ਹੁੰਦੀ ਹੈ ਜਿਹੜੀ ਉਹ ਹਮੇਸ਼ਾ ਇੱਕ ਚੀਜ਼ ਬੰਦ ਕਰਦੀ ਹੈ। ਜਿਹੜੀ ਮੇਨ ਸੁੱਚ ਹੁੰਦੀ ਆ ਉਹ ਦੋਨੇ ਚੀਜ਼ਾਂ ਅਰਥ ਕਰੰਟ ਬੰਦ ਕਰਦੀ ਹੈ, ਪਰ ਤਕਰੀਬਨ ਜਿੰਨੀਆਂ ਆਪਣੇ ਘਰਾਂ ਦੇ ਵਿੱਚ ਇਹ ਸੁੱਚਾਂ ਲੱਗੀਆਂ ਹੁੰਦੀਆਂ, ਇਹ ਸਿਰਫ ਇੱਕ ਹੀ ਚੀਜ਼ ਬੰਦ ਕਰੂਗੀ। ਜੇ ਅਰਥ 'ਤੇ ਲਾਤੀ ਆਪਾਂ ਅਰਥ ਬੰਦ ਕਰੂ, ਜੇ ਕਰੰਟ ਉੱਤੇ ਲਾਤੀ ਤਾਂ ਕਰੰਟ ਬੰਦ ਕਰੂ। ਇਹ ਹਮੇਸ਼ਾ ਆਪਣੇ ਕਰੰਟ ਵਾਲੀ ਸਾਈਡ ਹੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਜਿਵੇਂ ਆਪਾਂ ਪੱਖਾ ਬੰਦ ਕਰਤਾ, ਪੱਖੇ 'ਚੋਂ ਕਰੰਟ ਖਤਮ, ਐਲ ਸੀ ਡੀ ਬੰਦ ਕਰਤੀ ਐਲ ਸੀ ਡੀ 'ਚੋਂ, ਜੇ ਬੱਲਬ ਬੰਦ ਕਰਤਾ ਬੱਲਬ ਦਾ ਯਾਨੀ ਕਿ ਕਰੰਟ ਖਤਮ। ਹਾਂ, ਉਦੋਂ ਅੱਗੇ ਜਿਹੜੀਆਂ ਆਪਣੀਆਂ ਮੱਛੀ ਮੋਟਰਾਂ ਹੁੰਦੀਆਂ ਘਰਾਂ ਦੇ ਵਿੱਚ, ਤਕਰੀਬਨ ਹੀ ਹਰ ਇੱਕ ਘਰੇ ਲੱਗੀ ਹੋਈ ਹੈ ਮੱਛੀ ਮੋਟਰ, ਜਿਹੜੀ ਆਪਾਂ ਸੱਠ ਸੱਤਰ ਫੁੱਟ ਥੱਲੇ ਪਾਣੀ ਦੇ ਵਿੱਚ ਹੁੰਦੀ ਹੈ। ਉਹਨਾਂ ਦਾ ਕੀ ਹੁੰਦਾ, ਉਹਨਾਂ ਦੇ ਉੱਤੇ ਜਿਹੜਾ ਆਪਣਾ ਸਟਾਰਟਰ ਆਮ ਤੌਰ 'ਤੇ ਜਿਹੜਾ ਲੱਗਿਆ ਹੁੰਦਾ, ਉਹ ਹਮੇਸ਼ਾ ਜਿਹੜੀ ਆਪਣੀ ਬਿਜਲੀ ਵਾਲੀ ਸੁੱਚ ਹੈ ਇਹ ਸੁੱਚ ਨਾਲ ਦਾ ਲੱਗਿਆ ਹੁੰਦਾ, ਜਿਹੜਾ ਕਿ ਜਿਹਦੇ ਵਿੱਚ ਅਰਥ ਕਰੰਟ ਸਹੀ ਲਾਉਣਾ ਬਹੁਤ ਜ਼ਰੂਰੀ ਹੈ। ਜੇ ਉਹਦੇ ਵਿੱਚ ਤੁਹਾਡਾ ਅਰਥ ਕਰੰਟ ਮੱਛੀ ਮੋਟਰ ਦੇ ਸਟਾਰਟਰ ਦੇ ਵਿੱਚ ਗਲਤ ਲੱਗਿਆ ਹੋਇਆ, ਤਾਂ ਉਹ ਮੱਛੀ ਮੋਟਰ ਥੱਲੇ ਜੇ ਸ਼ਾਂਟ ਵੀ ਹੋਈ ਜਾਂ ਜੋੜ ਵੀ ਕੁਛ ਵੀ ਲੀਕ ਹੋਇਆ, ਤਾਂ ਉਹ ਬਹੁਤ ਜ਼ਿਆਦਾ ਲਾਈਟ ਦੀ ਖਪਤ ਕਰਦੀ ਹੈ। ਇਸ ਲਈ ਜੋ ਮੱਛੀ ਮੋਟਰ ਦੇ ਉੱਤੇ ਜਿਹੜੇ ਤੁਹਾਡੇ ਸਟਾਰਟਰ ਹੈ, ਉਹ ਹਮੇਸ਼ਾ ਜਿਵੇਂ ਖੇਤਾਂ ਦੇ ਵਿੱਚ ਆਮ ਸਟਾਰਟਰ ਹੁੰਦੇ ਆਪਣੇ ਲਾਲ ਅਤੇ ਹਰੇ ਬਟਨ ਵਾਲਾ, ਉਹ ਕੋਇਲ ਵਾਲਾ ਹੁੰਦਾ। ਜਦੋਂ ਆਪਾਂ ਹਰ ਹਰਾ ਬਟਨ ਨੱਪਦੇ ਹਾਂ, ਉਸੇ ਟਾਈਮ ਹੀ ਮੋਟਰ ਨੂੰ ਅਰਥ ਅਤੇ ਕਰੰਟ ਦੋਨੇ ਚੀਜ਼ਾਂ ਜਾਂਦੀਆਂ। ਜਦੋਂ ਆਪਾਂ ਲਾਲ ਬਟਨ ਤੋਂ ਬੰਦ ਕਰ ਦਿੰਦੇ ਹਾਂ, ਉਹ ਦੋਨੇ ਚੀਜ਼ਾਂ ਹੀ ਬੰਦ ਕਰਦਾ। ਅਤੇ ਆਮ ਘਰਾਂ 'ਚ ਕੀ ਹੁੰਦਾ, ਇੱਕ ਸੁੱਚ ਵਾਲੇ ਆਪਣਾ ਸਟਾਰਟਰ ਹੁੰਦਾ, ਉਹ ਜੇ ਆਪਾਂ ਲਾਇਆ ਹੋਵੇ, ਅਰਥ ਕਰੰਟ ਸਹੀ ਨਾ ਲੱਗਿਆ ਹੋਵੇ ਉਹਨੂੰ, ਤਾਂ ਕੀ ਕਰਦਾ, ਕਈ ਵਾਰੀ ਉਹ ਆਪਣੀ ਸਟਾਰਟਰ ਦੀ ਜਿਹੜੀ ਸੁੱਚ ਹੈ ਉਹ ਅਰਥ ਬੰਦ ਕਰ ਦਿੰਦੀ ਹੈ, ਜਿਹਦੇ ਕਾਰਨ ਇਹ ਮੋਟਰ ਮੱਛੀ ਮੋਟਰ ਹੈ ਜਿਹੜੀ ਉਹ ਲਾਈਟ ਵੱਧ ਤੋਂ ਦਿਖਾਈ ਜਾਂਦੀ ਹੈ ਬੰਦ ਪਈ ਵੀ, ਜਿਹਦਾ ਮੱਛੀ ਮੋਟਰ ਨੂੰ ਵੀ ਨੁਕਸਾਨ ਹੈ ਅਤੇ ਆਪਣੇ ਬਿਜਲੀ ਨੂੰ ਬਹੁਤ ਨੁਕਸਾਨ ਹੈ। ਹਾਂਜੀ, ਅੱਜ ਹੁਣ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਜੋੜ ਬਾਰੇ। ਜਿਹੜੇ ਤਕਰੀਬਨ ਘਰਾਂ ਦੇ ਵਿੱਚ ਕੀ ਹੁੰਦਾ, ਜੋੜ ਹੁੰਦੇ ਆ ਕੋਠਿਆਂ ਦੇ ਉੱਤੇ ਜ਼ਿਆਦਾਤਰ ਅਸੀਂ ਦੇਣੇ ਆ ਅਲਮੋਨੀਅਮ ਦੀ ਤਾਰ ਦਾ ਜੋੜ ਜਾਂ ਤਾਂਬੇ ਤੋਂ ਅਲਮੋਨੀਅਮ ਦੀ ਤਾਰ ਦਾ ਜੋੜ। ਉਹਨਾਂ ਨੂੰ ਕੀ ਕਰਦੇ ਆ ਕਈ ਵੀਰ, ਜੋੜ ਲਾ ਕੇ ਇੱਟ ਦੇ ਥੱਲੇ ਦੇ ਦਿੰਦੇ ਆ ਜਾਂ ਛੱਤ ਦੇ ਉੱਤੇ ਰੱਖ ਕੇ ਉੱਤੇ ਇੱਟ ਰੱਖ ਦਿੰਦੇ ਆ ਜਾਂ ਦੋ ਇੱਟਾਂ ਦੇ ਸੰਨ 'ਚ ਦੇ ਦਿੰਦੇ ਆ। ਜਦੋਂ ਬਾਰਿਸ਼ਾਂ ਦਾ ਮੌਸਮ ਹੁੰਦਾ, ਜਿਵੇਂ ਅੱਜ ਕੱਲ੍ਹ ਚੱਲੀ ਜਾਂਦਾ, ਉਹ ਕੀ ਹੁੰਦਾ, ਜੋੜ ਗਿੱਲਾ ਹੋ ਕੇ, ਇੱਟਾਂ ਗਿੱਲੀਆਂ ਹੋ ਕੇ ਅਤੇ ਲਾਈਟ ਆ ਜਿਹੜੀ ਉਹ ਆਪਣੀ ਉੱਥੇ ਜਿਵੇਂ ਆਪਾਂ ਏ ਸੀ ਵਰਤਦੇ ਹਾਂ ਜਾਂ ਹੀਟਰ ਵਰਤਦੇ ਹਾਂ, ਉਹਦੇ ਮੁਤਾਬਕ ਉਨੀ ਲਾਈਟ ਉੱਥੇ ਮੱਚਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਆਮ ਤੌਰ 'ਤੇ ਬਿੱਲ ਦਾ ਕਾਰਨ ਬਣਦੀ ਹੈ। ਉਹ ਬਹੁਤ ਜ਼ਿਆਦਾ ਜਿਹੜੇ ਜੋੜ ਹੈ, ਹਰ ਇੱਕ ਹੀ ਤਕਰੀਬਨ ਹਰ ਇੱਕ ਘਰ ਦੇ ਉੱਤੇ ਤੁਸੀਂ ਦੇਖੇ ਹੋਣਗੇ ਵੀ ਬਹੁਤ ਜ਼ਿਆਦਾ ਕਈ ਘਰਾਂ ਦੇ ਵੀਰਾਂ ਦੇ ਜੋੜ ਹੁੰਦੇ ਛੱਤਾਂ ਦੇ ਉੱਤੇ। ਉਹ ਜੋੜ ਨੂੰ ਆਪਾਂ ਕਿਵੇਂ ਲਾਉਣਾ, ਉਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ। ਹੁਣ ਤੁਸੀਂ ਆਹ ਦੇਖ ਸਕਦੇ ਹੋ, ਆਹ ਜੋੜ ਲੱਗਿਆ ਹੋਇਆ, ਇਹ ਐਲੂਮੀਨੀਅਮ ਦੀਆਂ ਤਾਰਾਂ। ਇਹਦੇ ਆਪਾਂ ਜਿੰਨੀ ਮਰਜ਼ੀ ਟੇਪ ਕਰ ਦਈਏ, ਇਹ ਤਾਰਾਂ ਦੇ ਉੱਤੇ ਟੇਪ ਨਹੀਂ ਖੜ੍ਹਦੀ, ਕਿਉਂਕਿ ਆਪਣੇ ਘਰਾਂ ਦੇ ਵਿੱਚ ਅੱਗੇ ਲੋਡ ਬਹੁਤ ਜ਼ਿਆਦਾ ਹੁੰਦਾ, ਜਿਹਦੇ ਕਾਰਨ ਇਹਨਾਂ ਦੇ ਉੱਤੋਂ ਟੇਪ ਹਮੇਸ਼ਾ ਮੱਚ ਹੀ ਜਾਂਦੀ ਹੈ, ਤਕਰੀਬਨ ਹੀ ਮੱਚ ਜਾਂਦੀ ਹੈ। ਕਿੰਨੀ ਮਰਜ਼ੀ ਕਰਦੇ, ਭਾਵੇਂ ਪੂਰੀ ਆਪਾਂ ਫੁੱਲ ਟੇਪ ਰੋਲ ਵਲ ਦਈਏ ਤਾਂ ਵੀ ਇਹਦੇ ਉੱਤੇ ਮੱਚ ਹੀ ਜਾਣਾ। ਇਹਦਾ ਹੱਲ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਇਹ ਕਨੈਕਟਰ ਹੈ ਸੱਠ ਵਾਟ ਦਾ, ਵੀਹ ਦਾ, ਸੱਠ ਦਾ, ਚਾਲੀ ਦਾ, ਸੌ ਵਾਟ ਤੀਕਰ ਜਾਂ ਕਿਤੋਂ ਕਿੰਨੇ ਵੀ ਤੀਕਰ ਆਪਾਂ ਇਹ ਲੈ ਸਕਦੇ ਹਾਂ। ਇਹਨੂੰ ਕੀ ਕਰਨਾ, ਇਹਨਾਂ ਨਟਾਂ ਨੂੰ ਆਪਾਂ ਖੋਲ੍ਹ ਕੇ ਦੋਨੇ ਪਾਸੋਂ ਇਹ ਜਿਹੜਾ ਜੋੜ ਹੈ ਇਹਦੇ ਵਿੱਚ ਦੇ ਸਕਦੇ ਹਾਂ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਤੁਹਾਡਾ ਜੋੜ ਕਦੇ ਵੀ ਖਰਾਬ ਨਾ ਹੋਊਗਾ, ਨੰਬਰ ਦੋ ਇਹਦੇ ਉੱਤੇ ਹੱਥ ਨਹੀਂ ਲੱਗਦਾ ਕਿਉਂਕਿ ਡੂੰਘੇ ਹੁੰਦੇ ਆ, ਅਤੇ ਇਹਨੂੰ ਆਪਾਂ ਕਿਸੇ ਮਰਜ਼ੀ ਕੰਧ 'ਚ ਵੀ ਫਿੱਟ ਕਰ ਸਕਦੇ ਹਾਂ ਜਾਂ ਇੱਟ ਦੇ ਉੱਤੇ ਵੀ ਧਰ ਕੇ ਕਿਵੇਂ ਮਰਜ਼ੀ ਆਪਾਂ ਨੂੰ ਰੱਖ ਸਕਦੇ ਹਾਂ। ਇਹ ਹਮੇਸ਼ਾ ਸ਼ਾਰਟ ਨਹੀਂ ਹੁੰਦਾ, ਜਿਹਦੇ ਕਾਰਨ ਥੱਲੇ ਆਪਣਾ ਕਰੰਟ ਧਰਤੀ ਦੇ ਵਿੱਚ ਨਾ ਜਾਊਗਾ ਅਤੇ ਆਪਾਂ ਨੂੰ ਬਿਜਲੀ ਦੇ ਬਿੱਲ ਦਾ ਬਹੁਤ ਜ਼ਿਆਦਾ ਫਰਕ ਪਊਗਾ। ਜਾਂ ਤਾਂਬੇ ਦਾ ਅਤੇ ਐਲੂਮੀਨੀਅਮ ਦਾ ਜੋੜ ਲਾਉਣਾ, ਉੱਥੇ ਵੀ ਹਮੇਸ਼ਾ ਇਹ ਚੀਜ਼ ਲਾਓ, ਜਿਹਦੇ ਕਾਰਨ ਤੁਹਾਡੇ ਬਿੱਲ ਦੀ ਬਹੁਤ ਬਚਤ ਹੋਊਗੀ। ਇਹ ਤੁਸੀਂ ਇਹ ਜੋੜ ਨੂੰ ਇਹ ਚੀਜ਼ ਵੀ ਨਹੀਂ ਲਾਉਣੀ ਤਾਂ ਇਹ ਜੋੜ ਨੂੰ ਲਾ ਕੇ ਹਮੇਸ਼ਾ ਇਹਨੂੰ ਰੱਖਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਇਹਨੂੰ ਇੱਟ ਦੇ ਇਸ ਤਰ੍ਹਾਂ ਰੱਖਣਾ ਗਾਂਹ ਵਾਲੇ ਪਾਸੇ, ਜੇ ਹਵਾ ਦੇ ਵਿੱਚ ਉੱਚਾ ਆਹ ਦੇਖ ਸਕਦੇ ਹੋ, ਧਰਤੀ ਨਾਲ ਟੱਚ ਨਾ ਹੋਵੇ ਅਤੇ ਇੱਟ ਆਪਾਂ ਦੂਰ ਰੱਖਣੀ ਹੈ। ਜੇ ਇਹ ਥੱਲੇ ਟੱਚ ਹੋਊਗਾ ਤਾਂ ਆਪਣੀ ਲਾਈਟ ਮੱਚੂਗੀ ਅਤੇ ਨਹੀਂ ਆਪਾਂ ਨੂੰ ਲਾਈਟ ਆ ਜਿਹੜੀ ਆਪਣੀ ਕਿਤੇ ਵੀ ਖਰਾਬ ਨਹੀਂ ਹੋਊਗੀ, ਆਪਾਂ ਨੂੰ ਬਿੱਲ ਵੱਧ ਨਹੀਂ ਆਊਗਾ। ਹਾਂਜੀ, ਜਾਣਕਾਰੀ ਸਹੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਨਾਲ ਦੀਆਂ ਵੀਡੀਓ ਹੋਰ ਦੇਖਣ ਲਈ ਆਪਾਂ ਨੂੰ ਚੈਨਲ ਨੂੰ ਫੋਲੋ ਕਰ ਲਿਓ, ਜੇ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਤੁਹਾਡੇ ਲਈ ਲਿਆਉਂਦੇ ਰਵਾਂਗੇ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।